ਭਮੱਕੜ ਆਉਂਦਾ, ਜਾਲੇ ਨੂੰ ਤੋੜ ਕੇ ਚਲੇ ਜਾਂਦਾ ਹੈ। ਤੁਸੀਂ ਵੀ ਉਹ ਲੋਕ ਹੋ, ਇਹ ਜਾਲ ਦੇ ਵਿੱਚ ਨਹੀਂ ਫਸਣਾ। ਜਿੰਨਾ ਮਰਜ਼ੀ ਜੇਲ੍ਹਾਂ ਜਾਣਾ ਪੈ ਜਾਣ ਸਾਨੂੰ, ਲਾਠੀ ਚਾਰਜ ਹੋ ਜਾਵੇ, ਪਰਚੇ ਦਰਜ ਕਰਨ, ਇਹਨਾਂ ਦੇ ਮੱਕੜੀ ਵਾਲੇ ਜਾਲ ਨੂੰ ਤੋੜ ਕੇ ਆਪਣੀ ਜ਼ਿੰਦਗੀ ਜੀਣਾ ਪਸੰਦ ਕਰਦੇ ਹਾਂ। ਇੱਕ ਨੰਬਰ ਤੇ ਰਹਿ ਕੇ ਜ਼ਿੰਦਗੀ ਜੀਵਾਂਗੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਪਰਚਾ ਉਹ ਕਰੇ ਜਿਹੜਾ ਸੁਪਰੀਮ ਕੋਰਟ ਦੀਆਂ ਪੌੜੀਆਂ ਚੜ੍ਹਨ ਦੀ ਜੁਰਤ ਰੱਖਦਾ ਹੋਊਗਾ। ਸੁਪਰੀਮ ਕੋਰਟ ਦੀਆਂ ਪੌੜੀਆਂ ਚੜ੍ਹਾਊਗੀ ਸਿੱਧੂਪੁਰ ਜਥੇਬੰਦੀ, ਅਸੀਂ ਐਲਾਨ ਕਰਦੇ ਹਾਂ ਇੱਥੋਂ।
ਸਤਿ ਸ੍ਰੀ ਅਕਾਲ।
ਜਿਵੇਂ ਬਲਪ੍ਰੀਤ ਨੇ ਦੱਸਿਆ ਵੀ ਨਈਆਂ ਵਾਲੇ ਤੁਹਾਡੇ ਅਧਿਕਾਰੀ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਹੈ, ਉਹਨਾਂ ਦੇ ਪਰਿਵਾਰ ਜਥੇਬੰਦੀ ਕੋਲ ਆ ਕੇ ਬੈਠ ਗਏ ਸੀ, ਅਸੀਂ ਜੀ ਨਿਬੇੜਦੇ ਹਾਂ, ਅਸੀਂ ਆਪਣੇ ਬਿਆਨ ਵਾਪਸ ਲੈਂਦੇ ਹਾਂ, ਅਸੀਂ ਨਹੀਂ ਸੁਪਰੀਮ ਕੋਰਟ ਤੱਕ, ਸਾਨੂੰ ਨਾ ਦਿੱਤਿਓ। ਪਰ ਜੇ ਨਹੀਂ ਬਾਜ ਆਉਣਗੇ, ਸਾਡੀ ਇਹ ਆਮ ਜਨਤਾ ਤੇ ਧੱਕਾ ਕਰਨਗੇ, ਫਿਰ ਸਾਨੂੰ ਵੀ ਆਪਣਾ ਰੁਖ ਅਖਤਿਆਰ ਕਰਨਾ ਪੈਣਾ ਹੈ। ਸਾਨੂੰ ਹੁੰਦਾ ਵੀ ਚਲੋ ਸਾਡੇ ਆਪਣੇ ਨੇ, ਪਰ ਜਿਹੜੇ ਸਾਡੇ ਆਪਣੇ ਕੁਰਸੀਆਂ ਤੇ ਬੈਠੇ ਨੇ, ਤੁਸੀਂ ਹਿੰਮਤ ਨਾਲ ਮਾੜਾ ਮੋਟਾ ਸਾਡੇ ਬਾਰੇ ਵੀ ਦੇਖਿਆ ਕਰੋ। ਦੱਸੋ, ਪਰਾਲੀ ਕਿਉਂ ਫੂਕਣੀ ਪੈ ਰਹੀ ਆ? ਕਿਉਂ ਫੂਕਣੀ ਪੈ ਰਹੀ ਆ ਪਰਾਲੀ? ਕੋਈ ਸ਼ੌਂਕ ਨਹੀਂ ਕਿਸਾਨਾਂ ਨੂੰ। 12 ਮਹੀਨੇ ਦੇ ਵਿੱਚੋਂ 20 ਦਿਨ ਪਰਾਲੀ ਦੇ ਹੁੰਦੇ ਨੇ। 365 ਦੇ ਵਿੱਚੋਂ 20 ਦਿਨ ਪਰਾਲੀ ਦੇ ਹੁੰਦੇ ਨੇ। 345 ਦਿਨਾਂ ਦੇ ਵਿੱਚ ਤੁਹਾਡਾ ਕੋਈ ਵੀ ਅਦਾਰਾ ਇੰਨੀ ਆਕਸੀਜਨ ਨਹੀਂ ਛੱਡਦਾ ਜਿੰਨੀਆਂ ਸਾਡੀਆਂ ਫਸਲਾਂ ਛੱਡਦੀਆਂ। ਉਧਰ ਵੀ ਦੇਖੋ, 20 ਦਿਨ ਸਾਡੀ ਮਜਬੂਰੀ ਆ। ਜੇ ਸੁਪਰ ਸੀਡਰ ਨਾਲ ਪਰਾਲੀ ਵਿੱਚ ਵਾਹੁੰਦੇ ਆ ਤਾਂ ਭਰਾਵੋ ਤੁਹਾਨੂੰ ਪਤਾ ਸੁੰਡੀ ਲੱਗਦੀ ਆ, ਸੁੰਡੀ ਲੱਗਦੀ ਆ ਤੇ ਸਾਡੀ ਜਿਹੜੀ ਕਣਕ ਜੰਮਦੀ ਆ ਉਹਨੂੰ ਖਾ ਜਾਂਦੀ ਆ। ਸਾਡਾ ਜਿਹੜਾ ਡਾਕਰ ਏਰੀਆ, ਜਿੱਥੇ ਡਾਕਰ ਜ਼ਮੀਨ ਆ, ਉੱਥੇ ਅਸੀਂ ਬਿਲਕੁਲ ਵੀ ਪਰਾਲੀ ਵਿੱਚ ਵਾਹ ਨਹੀਂ ਸਕਦੇ। ਉੱਥੇ ਜ਼ਮੀਨ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਹ ਜ਼ਮੀਨ ਕਿਵੇਂ ਦੀ ਹੁੰਦੀ ਆ। ਉੱਥੇ ਸਿਰਫ ਤੇ ਸਿਰਫ ਅੱਗ ਲਾ ਕੇ ਜ਼ੀਰੋ ਡਰਿਲ ਨਾਲ ਹੀ ਕਣਕ ਬੀਜੀ ਜਾ ਸਕਦੀ ਹੈ। ਹਾਂ, ਜੇ ਤੁਸੀਂ ਸਾਡੀ ਲੁੱਟ ਕਰਕੇ ਤੁਹਾਡੀਆਂ ਲੱਤਾਂ ਦੇ ਵਿੱਚ, ਤੁਹਾਡੇ ਪੈਨਾਂ ਦੇ ਵਿੱਚ ਨਹੀਂ ਜ਼ੋਰ ਹੈਗਾ, ਤੁਸੀਂ ਉਹ ਕਾਰਪੋਰੇਟ ਘਰਾਣਿਆਂ ਵੱਲ ਨਹੀਂ ਝਾਕ ਸਕਦੇ, ਤੁਸੀਂ ਕਿਸਾਨਾਂ ਨੂੰ ਖਾਲੀ ਕਰਨਾ ਚਾਹੁੰਦੇ ਹੋ, ਜ਼ਮੀਨਾਂ ਖਾਲੀ ਕਰਨਾ ਚਾਹੁੰਦੇ ਹੋ, ਪਰ ਉਹਨਾਂ ਦਾ ਜੁਰਮਾਨਾ ਸਾਡੇ ਤੋਂ ਲੈਣਾ ਚਾਹੁੰਦੇ ਹੋ। ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਜਦੋਂ ਤੱਕ ਸਿੱਧੂਪੁਰ ਜਥੇਬੰਦੀ ਆ, ਇਹ ਧੱਕਾ ਬਿਲਕੁਲ ਵੀ ਨਹੀਂ ਹੋਣ ਦਊਗੀ। ਕਿਸਾਨਾਂ ਦੇ ਨਾਲ ਡਟ ਕੇ ਖੜ੍ਹੇ ਆ। ਪਹਿਲਾਂ ਵੀ ਪਰਚੇ ਰੱਦ ਕਰਾਏ ਨੇ, ਉਹ ਭਾਵੇਂ ਕਾਂਗਰਸ ਦੀ ਸਰਕਾਰ ਆ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਵੀ ਪਰਚੇ ਰੱਦ ਕਰਾਵਾਂਗੇ ਵੀਰੋ। ਕਰਨ ਦੋ ਪਰਚੇ, ਆਉਣ ਦੋ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ, ਉਹਨਾਂ ਨੂੰ ਕਰੋ ਸਵਾਲ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਆ, ਪ੍ਰੈਸ ਕਾਨਫਰੰਸ ਕਰਨੀ ਆ। ਤੁਹਾਨੂੰ ਸੁਪਰੀਮ ਕੋਰਟ ਦੇ ਜਿਹੜਾ ਵੀ ਅਧਿਕਾਰੀ ਆਊਗਾ, ਉਹਦੇ ਸਾਈਨ ਜ਼ਰੂਰ ਕਰਾਉਣੇ ਨੇ। ਮੈਂ ਕੱਲੇ ਕੱਲੇ ਪਿੰਡ 'ਚ ਸੁਪਰੀਮ ਕੋਰਟ ਦੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ 5-6 ਦਿਨਾਂ ਦੇ ਵਿੱਚ ਕੱਲੇ ਕੱਲੇ ਪਿੰਡ 'ਚ ਕਾਪੀਆਂ ਭੇਜ ਦੇਣੀਆਂ ਨੇ। ਉਹਨੂੰ ਤੁਸੀਂ ਨੇ ਅੰਡਰਲਾਈਨ ਕਰਕੇ ਦਿਖਾਊਂਗਾ, ਉਹਦੇ ਵਿੱਚ ਅਫਸਰ ਨੂੰ ਦਿਖਾਉਣੀ ਹੈ ਜਿਹੜਾ ਕਾਰਵਾਈ ਕਰਨ ਆਊਗਾ।
ਉਹਨੂੰ ਦੱਸਣਾ ਵੀ ਸੁਪਰੀਮ ਕੋਰਟ ਕਹਿੰਦਾ ਵੀ ਜਦੋਂ ਸਾਨੂੰ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਮਿਲਿਆ ਤਾਂ ਕਿਸੇ ਵੀ ਨੂੰ, ਸਰਕਾਰ ਨੂੰ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੋਈ ਹੱਕ ਨਹੀਂ ਹੈਗਾ ਇਹਨਾਂ ਦੇ ਉੱਤੇ ਪਰਚਾ ਦਰਜ ਕਰਨ ਦਾ। ਇਸ ਕਰਕੇ ਵੀਰੋ, ਪਰਾਲੀ ਵਾਲੇ ਮੁੱਦੇ ਉੱਤੇ ਹੋ ਸਕਦਾ ਕੋਈ ਵੱਡਾ ਇਕੱਠ ਕਰਨਾ ਪਵੇ, ਵੱਡਾ ਪ੍ਰੋਗਰਾਮ ਦਵਾਂਗੇ। ਕਿਸੇ ਵੀ ਪਿੰਡ ਦੇ ਪ੍ਰਧਾਨ ਨੂੰ ਜਦੋਂ ਕਾਲ ਆਉਂਦੀ ਹੈ, ਜਿੰਨੇ ਵੀ ਪਿੰਡ ਦੇ ਬੰਦੇ ਨੇ, ਜਿਹੜੇ ਵੀ ਥਾਣੇ ਨੇ ਪਰਚਾ ਦਰਜ ਕਰਿਆ, ਉਸ ਥਾਣੇ ਦਾ ਘਿਰਾਓ ਕਰਨਾ ਹੁਣ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ। ਤੁਹਾਡੇ ਸਿਰ ਤੇ ਦੀਆਂ ਗੱਲਾਂ ਬੋਲਦੇ ਆ, ਮੇਰੇ ਵਿੱਚ ਕੋਈ ਜੁਰਤ ਨਹੀਂ ਹੈਗੀ, ਕੋਈ ਮੇਰੇ 'ਚ ਇਹ ਨਹੀਂ ਹੈਗਾ ਵੀ ਮੈਂ ਕੁਝ ਕਰ ਦੂੰ। ਇਹ ਤੁਸੀਂ ਪਰਚੇ ਰੱਦ ਕਰਾਉਣੇ ਨੇ। ਕਿਸੇ ਪਿੰਡ ਦੇ ਵਿੱਚ ਕੋਈ ਵੀ ਗੱਲ ਹੁੰਦੀ ਆ, ਸਾਰੇ ਪਿੰਡਾਂ 'ਚੋਂ ਟਰਾਲੀਆਂ ਭਰ ਕੇ ਉਸ ਥਾਣੇ ਨੂੰ ਬੰਦ ਕਰਾਂਗੇ, ਉਸ ਥਾਣੇ ਦੇ ਦਰਵਾਜ਼ੇ ਬੰਦ ਕਰਾਂਗੇ। ਜਦੋਂ ਤੱਕ ਫਿਰ ਵੱਡੇ ਪੱਧਰ ਤੇ ਕੋਈ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਪਿੱਛੇ ਨਹੀਂ ਹਟਾਂਗੇ। ਇਹ ਪਰਾਲੀ ਵਾਲੇ ਮਸਲੇ ਤੇ ਗੱਲ ਆ। ਦੂਜੀ ਗੱਲ ਕਰਨੀ ਹੈ ਇੱਥੋਂ ਦੇ ਪ੍ਰਸ਼ਾਸਨ ਤੇ, ਪੁਲਿਸ ਪ੍ਰਸ਼ਾਸਨ ਤੇ, ਜਿਹਦੇ ਉੱਤੇ ਨਿਰਾ ਹੀ ਇਹ ਆਪਣੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋ ਚੁੱਕਿਆ। ਉਹਦੇ ਉੱਤੇ ਮੈਂ ਕੋਈ ਜ਼ਿਆਦਾ ਗੱਲਾਂ ਨਹੀਂ ਬੋਲਣੀਆਂ, ਜਿਹੜੀ ਗੱਲ ਮੇਰੇ ਸਾਹਮਣੇ ਹੋਈ ਆ ਮੈਂ ਬੋਲੀ।